ਸਤਗੁਰੂ ਦੇ ਸਿੱਖ ਨੇ ਭਾਈ ਮਤੀ ਦਾਜ ਜੀ ਉਹਨਾਂ ਨੂੰ ਆਖਿਆ ਤੁਸੀਂ ਇਸਲਾਮ ਕਬੂਲ ਕਰ ਲਓ ਤੇ ਭਾਈ ਮਤੀ ਦਾਜ ਜੀ ਅੱਖ ਲੱਗੇ ਮੈਂ ਗੁਰੂ ਦਾ ਸਿੱਖ ਹਾਂ ਸ਼ਹਾਦਤ ਦਾ ਜਾਮ ਪੀ ਜਾਵਾਂਗਾ ਪਰ ਇਸਲਾਮ ਕਬੂਲ ਨਹੀਂ ਕਰਾਂਗਾ ਆੜੇ ਨਾਲ ਛੀਟ ਕੇ ਭਾਈ ਮਤੀ ਦਾਜ ਜੀ ਨੂੰ ਸ਼ਹੀਦ ਕੀਤਾ ਗਿਆ ਸਾਡਾ ਇਤਿਹਾਸ ਕਹਿੰਦਾ ਜਿਸ ਨੇ ਆੜਾ ਚੱਲਣ ਲੱਗਾ ਨਾ ਜਲਾਦਾ ਪੁੱਛਿਆ ਕੋਈ ਅਕੀਲੀ ਸ਼ਾ ਵੇ ਕਿਤੇ ਗੁਰੂ ਵੱਲ ਮੁੱਕਰਦੇ ਹੋ ਗੁਰੂ ਵੱਲ ਮੁੱਕੀਤਾ ਜਪਜੀ ਸਾਹਿਬ ਬਾਣੀ ਸ਼ੁਰੂ ਕਰਤੀ ਨਾਲ ਸਰੀਰ ਦੇ ਦੋ ਫਾੜ ਹੋ ਗਏ ਅਕੀਲੀਆਂ ਪੰਕਤੀਆਂ ਚਲਦੀਆਂ ਪਈਆਂ ਨੇ ਸ਼ਲੋਕ ਚਲਦਾ ਪਿਆ ਇੱਕ ਜੋ ਆਵਾਜ਼ ਆ ਰਹੀ ਹੈ ਸਰੀਰ ਦੇ ਇੱਕ ਫਾੜ ਦੇ ਵਿੱਚੋਂ ਜਿੰਨੀ ਨਾਮ ਤੇ ਆਇਆ ਦੂਜੇ ਚੋਂ ਗਏ ਮਸਕਤ ਨਾਨਕ ਤੇ ਮੁਖ ਉਜਲੇ ਕਿਤੀ ਚੁੱਟੀ ਆਲਾ ਭਾਈ ਮਤੀ ਦਾ ਜੀ ਦੇ ਦੋ ਸਰੀਰ ਤੇ ਫਾੜ ਹੋ ਗਏ ਫਿਰ ਵੀ ਜਬਜੀਤ ਸਿੰਘ ਦਾ ਬਾੜ ਬਾੜ ਸੰਪੂਰਨ ਕੀਤਾ ਵੇਖੋ ਸਿੱਖਾਂ ਦਾ ਜੀਵਨ ਸਿੱਖਾਂ ਦਾ ਪਿਆਰ ਗੁਰੂ ਦੇ ਨਾਲ ਭਾਈ ਸਤੀ ਦਾ ਜੀ ਨੂੰ ਪੁੱਛਿਆ ਤੁਸੀਂ ਇਸਲਾਮ ਕਬੂਲ ਕਰ ਲੋ ਕਿਤੇ ਸ਼ਹਾਦਤ ਲਈ ਤਿਆਰ ਹਾਂ ਇਹਨਾਂ ਨੂੰ ਦਲ ਲਪੇਟ ਕੇ ਸ਼ਹੀਦ ਕੀਤਾ ਗਿਆ ਪਾਈ ਦਿਆਲਾ ਜੀ ਨੂੰ ਉਬਲ ਦੀ ਦੇਗ 'ਚ ਬਿਠਾ ਕੇ ਸ਼ਹੀਦ ਕੀਤਾ ਗਿਆ ਸਤਿਗੁਰ ਦੇ ਅੱਖਾਂ ਦੇ ਸਾਹਮਣੇ ਇਤਨੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਗੁਰਮੁਖੋ ਮੇਰਾ ਦਿਲ ਕਰਦਾ ਹੈ ਇੱਥੇ ਇਹ ਪੰਕਤੀ ਪੜੀਏ ਪ੍ਰੇਮ ਦੇ ਰਜ ਨੇ ਇੱਥੇ ਬੈਠੇ ਹੋ ਜਾ ਘਰਾਂ ਚ ਬੈਠ ਕੇ ਵੇਖ ਰਹੇ ਹੋ ਤਿੰਨੇ ਗੁਰਸਿੱਖਾਂ ਨੂੰ ਅੱਜ ਦੇ ਦਿਨ ਗੁਰਤੇਗ ਬਾਦਲ ਦੇ ਸਾਹਮਣੇ ਚਾਂਦਨੀ ਚੌਂਦੀ ਸ਼ਹੀਦ ਕੀਤਾ ਗਿਆ ਆਹ ਪ੍ਰੇਮ ਦੇ ਨਾਲ ਇਹ ਪੰਕਤੀ ਪੜੋ ਗੁਰਤੇਗ ਬਾਦਲ ਪਿਤਾ ਜੀ ਦੀ ਇਹ ਪੰਕਤੀ ਹੈ ਗੁਰਬਾਣੀ ਦੀ ਜਿਉ ਪਾਣੀ ਸੰਗ ਪਾਣੀ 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 पाणी संग पाणी जो पाणी संग पाणी जो पाणी संग पाणी जो पाणी संग पानी पियो ਗੋਬਿੰਦ ਸਿਆ ਨਾਨਕ ਲੀਨ ਪਇਓ ਗੋਬਿੰਦ ਸਿਆ ਨਾਨਕ ਲੀਨ ਪਇਓ ਗੋਬਿੰਦ ਸਿਆ ਨਾਨਕ ਲੀਨ ਪਇਓ ਗੋਬਿੰਦ ਸਿਆ ਤਨ ਤਨ ਪਾਈ ਮਤੀ ਦਾਸ ਜੀ ਤਨ ਤਨ ਪਾਈ ਸਤੀ ਦਾਸ ਜੀ ਤਨ ਤਨ ਪਾਈ

ਗੋਬਿੰਦ ਸਿਆ ਨਾਨਕ ਲੀਨ ਪਇਓ ਗੋਬਿੰਦ ਸਿਆ ਨਾਨਕ ਲੀਨ ਪਇਓ ਗੋਬਿੰਦ ਸਿਆ ਨਾਨਕ ਲੀਨ ਪਇਓ ਗੋਬਿੰਦ ਸਿਆ ਜਿਉ ਪਾਣੀ ਸੰਗ ਪਾਣੀ ਜਿਉ ਪਾਣੀ ਸੰਗ ਪਾਣੀ ਜਿਉ ਪਾਣੀ ਸੰਗ ਪਾਣੀ ਜਿਉ ਪਾਣੀ ਸੰਗ ਪਾਣੀ ਬਾਜੇ ਨਰਕੋ ਕਿਨੀ ਤੇ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਣੀ ਸੰਗ